ਹਾਂਜੀ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਦੋਸਤੋ ਮੈਂ ਭੋਮਾ ਹਰਾਜ ਤੇ ਤੁਸੀਂ ਜੁੜਿਓ ਸੁਖਰਾਜ ਪੀਵੀ 30 ਚੈਨਲ ਦੇ ਨਾਲ ਦੋਸਤੋ ਅੱਜ ਦੀ ਵੀਡੀਓ ਪਿੰਡ ਕੋਟਲੀ ਸੰਗਰ ਜ਼ਿਲ੍ਹਾ ਦੇ ਤਹਿਸੀਲ ਸ੍ਰੀ ਮੁਕਤਸਰ ਸਾਹਿਬ ਪੈਂਦਾ ਇਸ ਪਿੰਡ ਨੂੰ ਤੇ ਬਾਈ ਜੀ ਹਰਾਂ ਦਾ ਇਸ ਪਿੰਡ ਵਿੱਚ ਖੇਤੀਬਾੜੀ ਦਾ ਕੰਮ ਆ ਤੇ ਖੇਤੀਬਾੜੀ ਦੇ ਨਾਲ-ਨਾਲ ਬਹੁਤ ਹੀ ਚੰਗੇ ਪਸ਼ੂ ਪਾਲਣ ਦਾ ਕੰਮ ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਪਹਿਲਾ ਸੁਆ ਗੱਬਣਾ ਝੋਟੀ ਬਕਾਊ ਆ ਜਿਹਦੀ ਬਣਦੀ ਡਿਟੇਲ ਆਪਾਂ ਬਾਈ ਜਿਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾਗਾ ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਵੀ ਪ੍ਰੈਸ ਕਰ ਲਿਓ ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨਮਾਨ ਲਗਾ ਕੇ ਤੁਸੀਂ ਅਜਿਹੇ ਪਸ਼ੂਆਂ ਦੀ ਜਿਹੜੀ ਖਰੀਦਦਾਰੀ ਕਰ ਸਕੋ ਫੇਸਬੁੱਕ ਪੇਜ ਦੋਸਤੋ ਆਪਣਾ ਸ਼ੌਂਕੀ ਪੀਬੀਟੀ ਨਾਲ ਨਾਲ ਉਹਨੂੰ ਵੀ ਫੋਲੋ ਕਰਿਓ ਤੇ ਜਿਹੜੇ ਵੀਰ ਇੰਸਟਾਗ੍ਰam ਤੇ ਵੇਖ ਰਹੇ ਆ ਸੁਖਰਾਜ ਭੋਮਾਰਾਮ ਉਹਨੂੰ ਵੀ ਫੋਲੋ ਕਰ ਲਿਓ ਤੇ ਆਓ ਲੈਨੇ ਆ ਦੋਸਤੋ ਜਾਣਕਾਰੀ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ ਬਾਈ ਜੀ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਜੀ ਬਾਈ ਜੀ ਆਪਣਾ ਨਾਮ ਦੱਸਿਓ ਜੀ ਮੇਰਾ ਨਾਮ ਗੁਰਲਾਲ ਸਿੰਘ ਹੈ ਜੀ ਗੁਰਲਾਲ ਸਿੰਘ ਹਾਂ ਜੀ ਠੀਕ ਹੈ ਬਾਈ ਜੀ ਆਪਣਾ ਮੋਬਾਈਲ ਨੰਬਰ ਦੱਸ ਦਿਓ 94783 94783 <laughs> 1400 1400 4 4 ਤੇ ਝੋਟੀ ਬਾਈ ਆਪਣੇ ਘਰ ਦੀ ਹੈ ਇਹ ਹਾਂ ਕਰਦੀ ਹੈ ਤੇ ਪਹਿਲਾ ਸੂਆ ਸੁੰਦੀ ਹੈ ਪਹਿਲਾ ਸੂਆ ਕਿੰਨੇ ਕ ਦਿਨ ਲੈਂਦੀ ਹੈ ਬਾਈ ਦੇਣ ਇਹਦੇ ਪੂਰੇ ਬਸ 4-5 ਦਿਨ ਚਾਰ-ਪੰਜ ਦਿਨ ਲਓ ਹਾਂਜੀ ਠੀਕ ਹੈ ਤੇ ਚੰਗਾ ਸੀਮਣ ਲੱਗਿਆ ਬਾਈ ਇਹਦੇ ਹਾਂਜੀ ਹਾਂਜੀ ਚੰਗਾ ਲੱਗਿਆ ਠੀਕ ਹੈ ਤੇ ਬਾਈ ਜੀ ਮੂੰ ਮੱਥਾ ਤੁਹਾਨੂੰ ਦਿਖਾਉਣੇ ਆ ਝੋਟੀ ਰਾਜੀ ਪਲੀ ਚੰਗੀ ਆ ਹਵਾ ਨਾ ਦੋਨਾਂ ਪਾਸਿਆਂ ਤੋਂ ਤੁਹਾਨੂੰ ਦਿਖਾ ਦਾਂਗੇ ਥੋੜੀ ਜਿਹੀ ਭਲੂਣਾ ਦੋਸਤੋ ਕੋਈ ਚੱਕਰ ਵਾਲੀ ਗੱਲ ਨਹੀਂ ਲਓ ਵੀ ਮਿੱਤਰੋ ਥਣ ਚੰਗਾ ਲੱਗਿਆ ਦੇਖ ਸਕਦੇ ਹੋ ਤੁਸੀਂ ਮੋਟਾ ਮੋਟਾ ਥਣ ਲੱਗਿਆ ਤੇ ਉਰਲੇ ਤੁਹਾਨੂੰ ਥੋੜੀ ਜਿਹੀ ਭਲੂਣਾ ਕੋਈ ਚੱਕਰ ਵਾਲੀ ਗੱਲ ਨਹੀਂ ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣ ਦਿਖਾ ਦਿੰਨੇ ਹਫਤਾਕ ਸੂਣ ਚ ਲੈ ਜਾਂਦੀ ਹੈ ਦੋਸਤੋ ਆ ਥਣਾ ਦਾ ਦੋਸਤੋ ਸੇਮ ਸ ਹੈ ਜਿਆ ਦੋਨਾਂ ਪਾਸਿਆਂ ਤੋਂ ਕੋਈ ਆ ਥਾਣ ਦੇਖ ਸਕਦੇ ਹੋ ਤੁਸੀਂ ਤੋੜ ਕੇ ਤੁਹਾਨੂੰ ਦਿਖਾ ਦਿੰਦੇ ਲੋ ਵੀ ਤੋੜ ਕੇ ਤੁਹਾਨੂੰ ਫੇਰ ਦਿਖਾਉਨੇ ਆ ਦੋਸਤੋ ਕਿਉਂਕਿ ਚੰਗੀ ਤਰ੍ਹਾਂ ਤਸੱਲੀ ਹਵਾਨੇ ਦੀ ਤੋਰਿਆਂ ਤੋਂ ਬਿਨਾਂ ਨਹੀਂ ਹੁੰਦੀ ਜੀ ਤੇ ਮੈਥੋਂ ਥੋੜਾ ਡਰਦੀ ਐ ਇਸ ਕਰਕੇ ਇਹ ਤੁਰਕੇ ਨਹੀਂ ਦਿਖਾਉਂਦੀ। ਫਵਾ ਨਾ 5-7 ਦਿਨਾਂ ਨੂੰ ਇਹ ਪੂਰਾ ਤਿਆਰ ਕਰ ਜਾਣਾ। ਬਾਕੀ ਕਈ ਝੋਟੀਆਂ ਮੌਕੇ ਤੇ ਲਾਉਂਦੀਆਂ। ਮੋੜ ਲਓ ਜੀ। ਨਾ ਈ ਮੇਟਰ। ਤੁਰਕੇ ਦਿਖਾਉਣ ਦੀ ਪੂਰੀ ਕੋਸ਼ਿਸ਼ ਕੀਤੀ ਐ। ਬਾਹਰ ਬੰਨ ਲਓ ਬਸ। ਬੰਨ ਦੇਈ। ਹਾਂਜੀ ਬਾਈ ਜੀ ਕੀ ਮੁੱਲ ਰੱਖਿਆ ਰਾਈ ਮੁੱਲ ਰੱਖ 110 ਰੱਖਿਆ ਜੀ 1 ਲੱਖ 10000 ਹਾਂਜੀ ਮਾਨਤਾਨ ਹੋ ਜੂ ਬਾਈ ਜੀ ਹਾਂ ਹੋ ਜੂ ਬਾਈ ਲਓ ਵੀ ਸੱਜਣੋ 1 ਲੱਖ 10000 ਮੁੱਲਾ ਬਾਈ ਨੇ ਰੱਖਿਆ ਬਣਦਾ ਮਾਨਤਾਨੇ ਦੇ ਵਿੱਚੋਂ ਤੁਹਾਡਾ ਜ਼ਰੂਰ ਕੀਤਾ ਜਾਊਗਾ ਜਿਸ ਵੀ ਕਿਸੇ ਵੀਰ ਨੂੰ ਇਹ ਝੋਟੀ ਪਸੰਦ ਆ ਪਹਿਲਾ ਸੁਆ ਪੰਜ ਸੱਤ ਦਿਨ ਰਹਿੰਦੇ ਆ ਸੂਣ ਚ ਤੇ ਗੱਬਣਾ ਦੋਸਤੋ ਸਾਰੀ ਡਿਟੇਲ ਆਪਾਂ ਬਾਈ ਤੋਂ ਲੈ ਲਈ ਆ ਨੰਬਰ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ ਘਰ ਦੇ ਪਸ਼ੂ ਆ ਬਾਈ ਦੇ ਜ਼ਿਮੀਂਦਾਰ ਪਰਿਵਾਰ ਕੋਲੇ ਆ ਇਹ ਝੋਟੀ ਇਸ ਨੰਬਰ ਤੇ ਤੁਸੀਂ ਸੰਪਰਕ ਕਰਕੇ ਸੌਦਾ ਕਰ ਸਕਦੇ ਆ ਘਰੇ ਆ ਕੇ ਵੇਖ ਵੀ ਸਕਦੇ ਆ ਤੁਸੀਂ ਤੇ ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ ਹੈ ਇਸ ਨੰਬਰ ਤੇ ਤੁਸੀਂ ਸਾਡ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਦੋਸਤੋ ਤੇ ਜਲਦੀ ਮਿਲਦੇ ਆ ਅਜੇ ਹੀ ਨਵੀਂ ਵੀਡੀਓ ਦੇ ਨਾਲ